ਮਹਾਰਾਜ ਜੀ ਕਹਿੰਦੇ, ਜਦੋਂ ਨਾਮ ਦਾ ਡੰਕਾ ਵੱਜਦਾ, ਜਦੋਂ ਨਾਮ ਦਾ ਡੰਕਾ ਵੱਜਦਾ ਤੇ ਪਾਪ, ਵਿਘਨ, ਰੁਕਾਵਟਾਂ ਭੱਜ ਜਾਂਦੀਆਂ ਨੇ, ਰਸਤੇ ਸਾਫ਼ ਹੋ ਜਾਂਦੇ ਨੇ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਬਿਘਨ ਬਿਨਾਸਨ ਸਭ ਦੁੱਖ ਨਾਸਨ। ਅੰਦਰੋਂ ਵੀ ਬੰਦਾ ਪੜ੍ਹਿਆ ਨਹੀਂ ਹੁਣ ਪਾਤਸ਼ਾਹ ਦੀ, ਤੀਜੇ ਪਾਤਸ਼ਾਹ ਦੀ ਬਾਣੀ, ਜੀਉ ਨਿਰਮਲ ਬਾਹਰੋਂ ਨਿਰਮਲ। ਪਹਿਲਾਂ ਜੁਆਰੀ ਨੂੰ ਜੁਆਰੀਆਪਨ ਛੱਡਣਾ ਪੈਣਾ। ਪਹਿਲਾਂ ਤਿੰਨ ਜਨਮ ਜੂਏ ਹਾਰਿਆ, ਇਹ ਪੜ੍ਹਿਆ ਸੀ ਨਾ, ਉਹਦੇ ਬਾਅਦ 'ਚ ਲਿਖਿਆ ਵੀ ਜੂਏ ਵਿੱਚ ਨਹੀਂ ਹਾਰਨਾ, ਪ੍ਰੇਮ 'ਚ ਹਾਰ ਜਾਏ ਕੋਈ ਗੱਲ ਨਹੀਂ, ਤੇਰੇ ਪ੍ਰੇਮ 'ਚ ਮੈਂ ਹਾਰ ਜਾਂ ਕੋਈ ਗੱਲ ਨਹੀਂ, ਪਰ ਜੂਏ ਵਿੱਚ ਨਹੀਂ ਹਾਰਨਾ। ਇਹ ਜਨਮ ਬੜਾ ਕੀਮਤੀ ਹੈ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਮਹਾਰਾਜ ਕਹਿੰਦੇ ਸਾਰੇ ਪਾਪ ਨਾਸ਼ ਹੋ ਜਾਣਗੇ, ਸਾਰੇ ਪਾਪ ਨਸ਼ਟ ਹੋ ਜਾਣਗੇ ਔਰ ਅੰਦਰੋਂ ਪਵਿੱਤਰ ਹੋ ਜਾਏਗਾ। ਆਸ਼ੀਸ਼।